ਦਾ ਮੋਟਿਵ is ਕਿ ਜਦੋਂ ਪੰਜਾਬ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ ਹੈਗਾ, ਬਸ ਕਿਸਾਨੀ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ ਹੈਗਾ, ਜੋ ਪੰਜਾਬ ਦੀਆਂ ਜ਼ਮੀਨਾਂ ਨੂੰ ਸ਼ਰੇਆਮ 24,000 ਏਕੜ ਕੋਈ ਛੋਟੀ ਜ਼ਮੀਨ ਨਹੀਂ ਹੈ ਜੀ। ਤੇ ਪਹਿਲੀ ਵਾਰੀ ਇਤਿਹਾਸ ਹੋਊਗਾ ਵੀ ਕਿਸੇ ਸਰਕਾਰ ਨੇ ਸਿੱਧੇ ਤਰੀਕੇ ਨਾਲ, ਅਸਿੱਧੇ ਤਰੀਕੇ ਨਾਲ ਵੀ ਨਹੀਂ, ਸਿੱਧੇ ਤਰੀਕੇ ਨਾਲ 1.5 ਲੱਖ ਕਰੋੜ ਰੁਪਏ ਦੀ ਜ਼ਮੀਨ ਹੜਪਣ ਜਾ ਰਹੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਇਹ ਜ਼ਮੀਨਾਂ ਦਿੱਤੀਆਂ ਨੇ ਗਿਆ, ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਾਨੂੰ ਇਹ ਜ਼ਮੀਨਾਂ ਦਿੱਤੀਆਂ ਨੇ ਗਿਆ। ਉਹ ਜ਼ਮੀਨਾਂ ਅੱਜ ਦਿੱਲੀ ਤੋਂ ਆ ਕੇ ਗੈਰ ਪੰਜਾਬੀ ਖੋਹਣ ਲੱਗਣਗੇ, ਉਹ ਜਿਹੜੇ 24,000 ਪਿੰਡਾਂ ਦੇ ਲੋਕ ਨੇਗੇ। Why will somebody want to sell some land for 1 crore today when it can
Settlement in abroad? ਕਿਉਂਕਿ ਉਹ ਕੋਸ਼ਿਸ਼ ਕਰਦੇ ਪਏ ਆ। ਆਲਮੋਸਟ ਤੁਸੀਂ ਦੇਖਦੇ ਪਏ ਹੋ, ਪਹਿਲਾਂ ਰੋਲਾ ਵੀ ਤਾਂ ਤੁਸੀਂ ਸਾਰੇ ਪਾ ਰਹੇ ਸੀ ਨਾ, ਪੰਜਾਬ ਖਾਲੀ ਹੋ ਰਿਹਾ, ਪੰਜਾਬ ਬਚਾਓ।
ਭਗਵੰਤ ਮਾਨ ਸਾਹਿਬ ਕੀ ਕਹਿੰਦੇ ਸੀਗੇ 2 ਸਾਲ ਪਹਿਲਾਂ ਕਿ ਜਿਹੜੇ ਬਾਹਰਲੇ ਲੋਕ ਨੇਗੇ, ਉਹ ਪੰਜਾਬ ਦੇ ਵਿੱਚ ਆ ਕੇ ਇੱਥੇ ਤੁਹਾਡੀਆਂ ਨੌਕਰੀਆਂ ਕਰਨਗੇ, ਤੇ ਤੁਸੀਂ ਹੁਣ ਕਹਿ ਰਹੇ ਹੋ ਕਿ ਸਾਡੇ ਬੰਦੇ ਅਸੀਂ ਬਾਹਰ ਭੇਜ ਦਾਂਗੇ ਸੈਟਲ ਕਰਨ ਵਾਸਤੇ। We don't want, ਅਸੀਂ ਬਾਹਰ ਨਹੀਂ ਜਾਣਾ। ਸਾਨੂੰ ਪੰਜਾਬ ਦੇ ਵਿੱਚ, ਅਸੀਂ ਪੰਜਾਬ ਦੇ ਵਸਿੰਦੇ ਹਾਂ, ਇਹ ਜ਼ਮੀਨ ਸਾਡੀ ਮਾਂ ਹੈ। ਇਹਨਾਂ ਨੂੰ ਸਿੱਖੀ ਨਾਲ, ਪੰਜਾਬ ਨਾਲ ਕੋਈ ਵਾਹ ਵਾਸਤਾ ਨਹੀਂ, ਕੋਈ ਪਿਆਰ ਨਹੀਂ। ਹੁਣ ਜਿਹੜੀਆਂ ਰਜਿਸਟਰੀਆਂ ਹੁੰਦੀਆਂ ਨੇਗੀਆਂ, ਕੋਈ ਵੀ ਰਜਿਸਟਰੀ 15,000 ਤੋਂ 20,000 ਦੇ ਰਿਸ਼ਵਤ ਤੋਂ ਬਗੈਰ ਨਹੀਂ ਹੋ ਰਹੀ ਜੀ। ਮੈਂ ਕਹਿਣਾ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ, ਅੱਜ ਮੈਂ ਕਹਿਣਾਗਾ ਕਿ ਸਭ ਤੋਂ ਕਰਪਟ ਪੋਲੀਟੀਸ਼ੀਅਨ ਜੇ ਇੰਡੀਆ 'ਚ ਹੈਗੇ ਤੇ ਇਹ ਦੋਨੋਂ ਨੇਗੇ। ਨਸ਼ੇ ਦੇ ਵਿਰੁੱਧ ਯੁੱਧ ਇੱਕ ਲੜਿਆ ਜਾ ਰਿਹਾ ਹੈਗਾ, ਸਿਰਫ ਤੇ ਸਿਰਫ ਢੋਂਗ ਹੈਗਾ। Bhagwant Mann is basically a glorified driver, a chauffeur. ਉਹ ਜਦੋਂ ਵੀ ਹਵਾਈ ਜਹਾਜ਼ ਚਾਹੀਦਾ ਜਾਂ ਹੈਲੀਕਾਪਟਰ ਚਾਹੀਦਾ ਹੈਗਾ ਕੇਜਰੀਵਾਲ ਨੂੰ, ਭਗਵੰਤ ਮਾਨ ਨੂੰ ਇਕੱਲੇ ਨੂੰ ਬਿਠਾ ਲੈਂਦਾ।
ਜੋ ਫਿਲਹਾਲ ਤੁਸੀਂ ਗੱਲ ਕਰ ਰਹੇ ਹੋ, ਡਾਕਟਰ ਮਨਮੋਹਨ ਜੀ ਸਾਡੇ, ਉਹਨਾਂ ਬਾਰੇ ਵੀ ਇਹੀ ਗੱਲ ਹੁੰਦੀ ਸੀ ਨਾ ਪਹਿਲਾਂ ਕਿ he is like a puppet of Congress party, ਜਿਵੇਂ ਮੇਨ ਟੈਗ ਪਾਰਟੀ ਬਾਜੀ ਦੇ ਵਿੱਚ ਮੇਨ ਟੈਗ ਲਾਈਨ ਇਹ ਫਿੱਟ ਕੀਤਾ।
ਬਟ ਪੁਲਿਸ ਦੇ ਛਤਰ ਛਾਇਆ ਦੇ ਹੇਠਾਂ ਨਸ਼ਾ ਵਿਕ ਰਿਹਾ ਹੈਗਾ। ਉਹਨਾਂ ਦੇ ਪੁਲਿਸ ਵਾਲੀਆਂ ਬੀਬੀਆਂ ਆਪ ਫੜੀਆਂ ਜਾ ਰਹੀਆਂ ਨੇ, ਤੁਹਾਡੇ ਸਾਹਮਣੇ ਹੈ, without any charge sheet, without anything, she been let go scot free.
ਨਸ਼ੇ ਦੀ ਇੱਕ ਹੋਰ ਗੱਲ ਜੇ ਉੱਠਦੀ ਹੈ ਤਾਂ ਅਕਾਲੀ ਦਲ ਦਾ ਨਾਂ ਨਾਲ ਹੀ ਜੁੜਦਾ ਹੈ, ਕਿਉਂਕਿ 2012-14 ਤੋਂ ਹੀ ਇਹ ਚੀਜ਼ਾਂ ਚੱਲਦੀ, ਨਸ਼ਾ ਚੱਲਦਾ ਆ ਰਿਹਾ।
ਚਲੋ ਮੈਂ ਮੰਨਦਾ ਜੀ ਵੀ ਉਦੋਂ ਸਾਡੇ ਤੇ ਲੱਗਦੇ ਸੀਗੇ, ਮੈਂ ਮੰਨਦਾਗਾ। Akali Dal has been out of power for 8 years. ਹੁਣ ਕੌਣ ਵਿਕਾ ਰਿਹਾ ਹੈ? ਅਕਾਲੀ ਦਲ ਦੇ ਸਾਰੇ ਲੀਡਰਸ਼ਿਪ ਇਹੀ ਕਹਿ ਰਹੀ ਹੈ, there is no law and order in Punjab, there is a financial crisis in Punjab. ਦੇਖੋ, ਬੰਦੇ ਤਾਂ ਹੁਣ ਮੈਂ ਹਲਕਾ ਇੰਚਾਰਜ ਹਾਂ ਜੀ ਤਲਵੰਡੀ ਸਾਬੋ ਦਾ, ਅਕਾਲੀ ਦਲ ਦਾ। ਬੰਦੇ ਤਾਂ ਲਾਜ਼ਮੀ ਹੈ ਕਿ ਵੀ ਆਉਣਗੇ ਹੀ ਨਾਲ। ਬੰਦੇ ਆਉਣ ਦੇ ਨਾਲ is not the motive. The motive is ਕਿ ਜਦੋਂ ਪੰਜਾਬ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ ਹੈਗਾ, ਬਸ ਕਿਸਾਨੀ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ ਹੈਗਾ, ਜੋ ਪੰਜਾਬ ਦੀਆਂ ਜ਼ਮੀਨਾਂ ਨੂੰ ਸ਼ਰੇਆਮ, 24,000 ਏਕੜ ਕੋਈ ਛੋਟੀ ਜ਼ਮੀਨ ਨਹੀਂ ਹੈ ਜੀ। ਤੇ ਪਹਿਲੀ ਵਾਰੀ ਇਤਿਹਾਸ ਹੋਊਗਾ ਵੀ ਕਿਸੇ ਸਰਕਾਰ ਨੇ ਸਿੱਧੇ ਤਰੀਕੇ ਨਾਲ, ਅਸਿੱਧੇ ਤਰੀਕੇ ਨਾਲ ਵੀ ਨਹੀਂ, ਸਿੱਧੇ ਤਰੀਕੇ ਨਾਲ 1.5 ਲੱਖ ਕਰੋੜ ਰੁਪਏ ਦੀ ਜ਼ਮੀਨ ਹੜਪਣ ਜਾ ਰਹੇ ਨੇ। ਇਹੀ ਆਮ ਆਦਮੀ ਪਾਰਟੀ ਹੈ ਜਿਹੜੇ 3 ਸਾਲ ਪਹਿਲਾਂ ਕਹਿੰਦੀ ਸੀਗੀ ਵੀ ਅਸੀਂ 25,000 ਕਰੋੜ ਰੁਪਇਆ ਇੱਕ ਸਾਲ ਦਾ ਰੇਤੇ ਵਿੱਚੋਂ ਕੱਢਿਆ ਕਰਾਂਗੇ, 25,000 ਕਰੋੜ ਰੁਪਇਆ ਦਾਰੂ ਦੇ ਕਾਰੋਬਾਰ ਚੋਂ ਕੱਢਿਆ ਕਰਾਂਗੇ। It's been 3 years. ਇਕੱਲੇ ਇਹ ਦੋ ਕਾਰੋਬਾਰਾਂ ਨਾਲ ਜੇ ਆਪਾਂ 25 25,000 ਲਾਈਏ ਤੇ ਮੈਂ ਕਹਿੰਦਾ 2 ਲੱਖ ਕਰੋੜ ਰੁਪਇਆ ਹੁੰਦਾ ਇਕੱਲੇ ਇਹ ਦੋ ਕਾਰੋਬਾਰਾਂ ਨਾਲ। ਉਹ ਪੈਸੇ ਕਿੱਥੇ ਗਏ? Why do you need to do all this? ਤੁਸੀਂ 24,000 ਏਕੜਾਂ ਤੇ ਜਿਹੜਾ ਕਿਸਾਨ ਬੈਠਾਗਾ, ਉਹਦੇ ਬਾਰੇ ਸੋਚਿਆ ਵੀ ਕੀ ਹੋਣਾ ਉਹਦੇ ਨਾਲ, ਜਿਹਦਾ ਕਿੱਤਾ ਹੀ ਖੇਤੀ ਹੈ? ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਇਹ ਜ਼ਮੀਨਾਂ ਦਿੱਤੀਆਂ ਨੇ ਗਿਆ, ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਾਨੂੰ ਇਹ ਜ਼ਮੀਨਾਂ ਦਿੱਤੀਆਂ ਨੇ ਗੀਆਂ, ਉਹ ਜ਼ਮੀਨਾਂ ਅੱਜ ਦਿੱਲੀ ਤੋਂ ਆ ਕੇ ਗੈਰ ਪੰਜਾਬੀ ਖੋਹਣ ਲੱਗਣਗੇ, ਉਹ ਜਿਹੜੇ 24,000 ਪਿੰਡਾਂ ਦੇ ਲੋਕ ਨੇਗੇ।
ਬਟ ਇੱਕ ਸਵਾਲ ਇੱਥੇ ਇਹ ਵੀ ਤਾਂ ਬਣ ਰਿਹਾ ਨਾ ਕਿ ਕਿਸਾਨ ਕਿਤੇ ਨਾ ਕਿਤੇ ਇੱਕ ਅੱਧੇ ਤਾਂ ਆਪਣੀ ਮਰਜ਼ੀ ਨਾਲ ਹੀ ਦੇਣ ਨੂੰ ਤਿਆਰ ਹੋਏ ਨਾ, ਤਾਂ ਹੀ ਉਹ ਹੌਸਲਾ ਹੌਲੀ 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 ਗਿਆ ਨਾ।
ਦੇਖੋ, ਦਾ ਪ੍ਰਾਈਸ ਆਫ ਲੈਂਡ ਇੱਥੇ ਲੁਧਿਆਣੇ ਦੇ ਆਲੇ ਦੁਆਲੇ 2-3 ਕਰੋੜ ਤੋਂ ਘੱਟ ਕਿਤੇ ਨਹੀਂ ਹੈਗਾ। ਤੁਸੀਂ ਉਹਨੂੰ 1 ਕਰੋੜ ਰੁਪਇਆ ਦੇ ਰਹੇ ਹੋ ਕਿਸਾਨ ਨੂੰ, ਇਹ ਠੱਗੀ ਨਹੀਂ ਉਹਦੇ ਨਾਲ? ਜਿਹੜੀ ਚੀਜ਼ ਤੁਹਾਨੂੰ ਪੁਰਖਿਆਂ ਨੇ ਦਿੱਤੀ ਹੋਈ ਹੈਗੀ।
They all are in need ਨਾ, ਕਿ ਉਹਨੇ ਜ਼ਰੂਰ ਉਹਨਾਂ ਨੂੰ ਲੋੜ ਆ ਤਾਂ ਉਹ ਵੇਚਦੇ।
ਦੇਖੋ, ਜਿਹੜਾ ਇਹਨਾਂ ਨੇ ਸਿਸਟਮ ਬਣਾਇਆ ਹੈਗਾ, ਉਹਦੇ ਵਿੱਚੋਂ ਜੇ ਤੁਸੀਂ ਆਪਦੀ ਜ਼ਮੀਨ ਕਢਾਉਣੀ ਵੀ ਹੈ, you are saying ਕਿ they are all in need. ਇੱਕ ਅੱਜ ਜੇ 2 ਏਕੜ ਦਾ ਕਿਸਾਨ ਵੀ ਹੈ ਨਾ ਪੰਜਾਬ 'ਚ, ਜੋ ਮੈਂ ਕਹਿੰਦਾ 90% ਆਫ the people are, ਉਹ ਇੱਕ ਕਰੋੜਪਤੀ ਹੈ। ਉਹ ਆਪਦਾ ਆਪਦਾ ਗੁਜ਼ਾਰਾ ਆਰਾਮ ਨਾਲ 2 ਏਕੜਾਂ ਤੋਂ ਕਰ ਸਕਦਾ ਹੈਗਾ। Why will somebody want to sell some land for 1 crore today when it can
For the settlement in abroad, ਕਿਉਂਕਿ ਉਹ ਕੋਸ਼ਿਸ਼ ਕਰਦੇ ਪਏ ਆਲਮੋਸਟ। ਤੁਸੀਂ ਦੇਖਦੇ ਪਏ, ਪਹਿਲਾਂ ਰੋਲਾ ਵੀ ਤਾਂ ਤੁਸੀਂ ਸਾਰੇ ਪਾ ਰਹੇ ਸੀ ਨਾ, ਪੰਜਾਬ ਖਾਲੀ ਹੋ ਰਿਹਾ, ਪੰਜਾਬ ਬਚਾਓ, ਤੇ ਰੀਜ਼ਨ ਵੀ ਤਾਂ ਉਹ ਵੀ ਹੋ ਸਕਦਾ ਇੱਕ।
ਭਗਵੰਤ ਮਾਨ ਸਾਹਿਬ ਕੀ ਕਹਿੰਦੇ ਸੀਗੇ 2 ਸਾਲ ਪਹਿਲਾਂ ਕਿ ਜਿਹੜੇ ਬਾਹਰਲੇ ਲੋਕ ਨੇਗੇ, ਉਹ ਪੰਜਾਬ ਦੇ ਵਿੱਚ ਆ ਕੇ ਇੱਥੇ ਤੁਹਾਡੀਆਂ ਨੌਕਰੀਆਂ ਕਰਨਗੇ, ਤੇ ਤੁਸੀਂ ਹੁਣ ਕਹਿ ਰਹੇ ਹੋ ਕਿ ਸਾਡੇ ਬੰਦੇ ਅਸੀਂ ਬਾਹਰ ਭੇਜ ਦਾਂਗੇ ਸੈਟਲ ਕਰਨ ਵਾਸਤੇ। We don't want, ਅਸੀਂ ਬਾਹਰ ਨਹੀਂ ਜਾਣਾ। ਸਾਨੂੰ ਪੰਜਾਬ ਦੇ ਵਿੱਚ, ਅਸੀਂ ਪੰਜਾਬ ਦੇ ਵਸਿੰਦੇ ਹਾਂ, ਇਹ ਜ਼ਮੀਨ ਸਾਡੀ ਮਾਂ ਹੈ।
ਅਸੀਂ ਕਿਤੇ ਨਹੀਂ ਜਾਣਾ। ਕਿਸੇ ਮਰਜ਼ੀ ਕਿਸਾਨ ਨੂੰ ਪੁੱਛ ਲਓ, he will never sell you, even if he wants to sell you the land. ਜੇ ਤੁਸੀਂ ਕਹਿ ਰਹੇ ਹੋ ਵੀ 1 ਕਰੋੜ ਦੇ ਰਹੇ ਨੇਗੇ, ਹਾਂ, ਜੇ ਉਹ 3 ਕਰੋੜ ਰੁਪਏ ਦੀ ਜ਼ਮੀਨ ਹੈ ਤੇ ਜੇ ਤੁਸੀਂ 3 ਕਰੋੜ ਤੋਂ 5 ਕਰੋੜ ਦਾ ਦਿਓਗੇ ਉਹਨੂੰ ਮੁਆਵਜ਼ਾ, he will think about it. But 1 crore ਨਾਲ ਤਾਂ ਤੁਸੀਂ ਉਹ ਸ਼ਰੇਆਮ ਠੱਗੀ ਮਾਰ ਰਹੇ ਹੋ ਉਹਦੇ ਨਾਲ। ਉਹਦੇ ਪਰਿਵਾਰ ਦਾ ਬਾਰੇ ਕੀ ਹੋਊਗਾ? ਵੇਅਰ will you ਉਹਨੂੰ ਡਿਸਪਲੇਸ ਕਰਕੇ ਕਿੱਥੇ ਰੱਖੋਗੇ ਤੁਸੀਂ ਉਹਨੂੰ?
ਮਾਡਰਨਾਈਜੇਸ਼ਨ ਦੀ ਜੋ ਗੱਲ ਹੋ ਰਹੀ ਹੈ, ਉਹਨੂੰ ਕਿਵੇਂ ਫਿਰ ਦੇਖ ਰਹੇ ਹੋ? ਤੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਕਿ ਰਜਿਸਟਰੀਆਂ ਸਸਤੀਆਂ ਹੋ ਗਈਆਂ, ਗਰਾਊਂਡ ਰਿਐਲਿਟੀ ਦੇ ਬਾਰੇ ਕੀ ਕਹਿ ਰਹੇ ਹੋ?
ਦੇਖੋ, ਸਾਡੇ ਕੋਲੇ ਰੋਜ਼ ਬੰਦੇ ਆਉਂਦੇ ਨੇ। I am being ਹਲਕਾ ਇੰਚਾਰਜ, ਮੇਰੇ ਤਲਵੰਡੀ ਸਾਬੋ ਤੋਂ ਰੋਜ਼ ਮੇਰੇ ਕੋਲੇ ਬੰਦੇ ਆਉਂਦੇ ਨੇ। ਪਿਛਲੇ 6-8 ਮਹੀਨਿਆਂ ਦੀਆਂ ਰਜਿਸਟਰੀਆਂ ਬੰਦ ਹੀ ਰਹੀਆਂ ਨੇ ਸਾਡੇ ਤਲਵੰਡੀ ਸਾਬੋ, ਠੀਕ ਹੈ। ਹੁਣ ਜਿਹੜੀਆਂ ਰਜਿਸਟਰੀਆਂ ਹੁੰਦੀਆਂ ਨੇਗੀਆਂ, ਕੋਈ ਵੀ ਰਜਿਸਟਰੀ 15,000 ਤੋਂ 20,000 ਦੇ ਰਿਸ਼ਵਤ ਤੋਂ ਬਗੈਰ ਨਹੀਂ ਹੋ ਰਹੀ ਗੀ। ਕੋਈ ਵੀ ਰਜਿਸਟਰੀ, ਜੇ ਇੱਕ ਕਨਾਲ ਦੀ ਵੀ, ਇੱਕ ਮਰਲੇ ਦੀ ਵੀ ਰਜਿਸਟਰੀ ਹੋਵੇ, ਤੁਹਾਨੂੰ 20,000 ਰੁਪਿਆ ਦੇਣਾ ਪੈਂਦਾਗਾ ਐਜ਼ ਘੂਸ।
ਤੇ ਕਰਪਸ਼ਨ ਦੀ ਤਾਂ ਲੱਕ ਤੋੜਨ ਦੀ ਗੱਲ ਹੋਈ ਸੀ ਨਾ?
ਮੈਂ ਕਹਿਣਾ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ, ਅੱਜ ਮੈਂ ਕਹਿਣਾਗਾ ਕਿ ਸਭ ਤੋਂ ਕਰਪਟ ਪੋਲੀਟੀਸ਼ੀਅਨ ਜੇ ਇੰਡੀਆ 'ਚ ਹੈਗੇ ਤੇ ਇਹ ਦੋਨੋਂ ਨੇਗੇ। Bhagwant Mann is basically a glorified driver, a chauffeur. ਉਹ ਜਦੋਂ ਵੀ ਹਵਾਈ ਜਹਾਜ਼ ਚਾਹੀਦਾ ਜਾਂ ਹੈਲੀਕਾਪਟਰ ਚਾਹੀਦਾ ਹੈਗਾ ਕੇਜਰੀਵਾਲ ਨੂੰ, ਭਗਵੰਤ ਮਾਨ ਨੂੰ ਇਕੱਲੇ ਨੂੰ ਬਿਠਾ ਲੈਂਦਾ।
ਨਹੀਂ, ਜੋ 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 ਫਿਲਹਾਲ ਤੁਸੀਂ ਗੱਲ ਕਰ ਰਹੇ ਹੋ, ਡਾਕਟਰ ਮਨਮੋਹਨ ਜੀ ਸਾਡੇ, ਉਹਨਾਂ ਬਾਰੇ ਵੀ ਇਹੀ ਗੱਲ ਹੁੰਦੀ ਸੀ ਨਾ ਪਹਿਲਾਂ ਕਿ he is like a puppet of Congress party, ਜਿਵੇਂ ਮੇਨ ਟੈਗ ਪਾਰਟੀ ਬਾਜੀ ਦੇ ਵਿੱਚ ਮੇਨ ਟੈਗ ਲਾਈਨ ਇਹ ਫਿੱਟ ਕੀਤਾ।
ਬਾਕੀ ਉਹਦਾ ਬਟ ਮੈਂ ਤੁਹਾਨੂੰ ਦੱਸ ਦਾਂਗਾ, ਸਰਦਾਰ ਮਨਮੋਹਨ ਸਿੰਘ ਜਦੋਂ ਪ੍ਰਾਈਮ ਮਿਨਿਸਟਰ ਸੀਗੇ, ਬਾਦਲ ਸਾਹਿਬ ਪੰਜ ਵਾਰੀ ਮੁੱਖ ਮੰਤਰੀ ਰਹੇ ਨੇਗੇ, ਭਾਵੇਂ ਅਸੀਂ ਆਪੋਜੀਸ਼ਨ ਦੇ ਵਿੱਚ ਸੀਗੇ, ਜੋ ਵੀ ਮੰਗਾਂ ਬਾਦਲ ਸਾਹਿਬ ਲੈ ਕੇ ਜਾਂਦੇ ਸੀ, ਉਹ ਮੰਗਾਂ ਪੂਰੀਆਂ ਕਰਕੇ ਵੱਧ ਦਿੰਦੇ ਸੀਗੇ ਸਰਦਾਰ ਮਨਮੋਹਨ ਸਿੰਘ, ਬੀਇੰਗ ਅ ਸਿੱਖ। ਇਹਨਾਂ ਨੂੰ ਸਿੱਖੀ ਨਾਲ, ਪੰਜਾਬ ਨਾਲ ਕੋਈ ਵਾਹ ਵਾਸਤਾ ਨਹੀਂ, ਕੋਈ ਪਿਆਰ ਨਹੀਂ।
ਨਹੀਂ ਤੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਜੋ ਕਾਸੋ ਆਪਰੇਸ਼ਨ ਵਰਗੇ ਡਰਾਈਵ ਵੀ ਤਾਂ ਹੈ।
ਦੇਖੋ, ਸਾਡੇ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਨਸ਼ੇ ਦੇ ਵਿਰੁੱਧ ਯੁੱਧ ਇੱਕ ਲੜਿਆ ਜਾ ਰਿਹਾ ਹੈਗਾ, ਸਿਰਫ ਤੇ ਸਿਰਫ ਢੋਂਗ ਹੈਗਾ। ਸਕੂਲਾਂ ਦੇ ਵਿੱਚ ਤੁਸੀਂ ਇੱਕ ਕੀ ਚੀਜ਼ ਪ੍ਰੀਚ ਕਰ ਰਹੇ ਹੋ ਤੇ ਪੁਲਿਸ
ਜੇ ਢੋਂਗ ਹੁੰਦਾ ਸਰ, ਫਿਰ ਘਰ ਮਤਲਬ ਢਾਏ ਜਾ ਰਹੇ ਆ ਸਾਰਿਆਂ ਦੇ, ਦੇਖ ਰਹੇ ਹੋ ਤੁਸੀਂ ਲਗਾਤਾਰ ਖਬਰਾਂ ਨੇ।
ਸਾਡੇ ਤਾਂ ਹਲਕੇ 'ਚ ਕੋਈ, ਤਲਵੰਡੀ ਸਾਬੋ ਤਾਂ ਕੋਈ ਇੱਕ ਵੀ ਘਰ ਨਹੀਂ ਢਾਇਆ ਜੀ।
ਇੱਕ ਵੀ ਨਹੀਂ?
ਸ਼ਰੇਆਮ ਸ਼ਰੇਆਮ ਨਸ਼ਾ ਵਿਕ ਰਿਹਾਗਾ, ਸ਼ਰੇਆਮ ਨਸ਼ਾ ਵਿਕ ਰਿਹਾ।
ਆਪਣੇ ਬਿਹਾਫ ਤੇ ਕੋਈ ਡਰਾਈਵ ਕੱਢ ਕੇ ਜਾਵੇ
ਪੁਲਿਸ ਦੀ ਦੇ ਛਤਰ ਛਾਇਆ ਦੇ ਹੇਠਾਂ ਨਸ਼ਾ ਵਿਕ ਰਿਹਾ ਹੈਗਾ। ਉਹਨਾਂ ਦੇ ਪੁਲਿਸ ਵਾਲੀਆਂ ਬੀਬੀਆਂ ਆਪ ਫੜੀਆਂ ਜਾ ਰਹੀਆਂ ਨੇ, ਤੁਹਾਡੇ ਸਾਹਮਣੇ ਹੈ, without any charge sheet, without anything, she is been let go scot free.
Shri Amritsar ਸਾਹਿਬ ਦੀ ਜੇ ਗੱਲ ਕਰੀਏ ਤਾਂ 2-3 ਦਿਨ ਤੋਂ ਲਗਾਤਾਰ ਗੋਲੀਆਂ ਦੀ ਖਬਰ, 2-3 ਦਿਨ ਨਹੀਂ, ਸੌਰੀ, ਮੰਥ ਹੋ ਚੁੱਕੇ ਨੇ 2-3, ਹਾਂ, ਤੇ 2-3 ਦਿਨ ਪਹਿਲਾਂ ਹੀ ਹਲੇ ਕੌਂਸਲਰ ਸਾਹਿਬ ਨੂੰ ਮੌਤ ਦੇ ਘਾਟ ਉਤਾਰਿਆ ਗਿਆ।
2-3 ਸਾਲਾਂ ਤੋਂ ਹੀ ਹੋ ਰਹੇ। ਉਹ ਦੇਖੋ, ਮੈਂ ਤਾਂ ਪਹਿਲਾਂ ਹੀ ਅਕਾਲੀ ਦਲ ਦੇ ਸਾਰੇ ਲੀਡਰਸ਼ਿਪ ਇਹੀ ਕਹਿ ਰਹੀ ਹੈ, there is no law and order in Punjab.
There a financial crisis in Punjab, financial emergency. ਜੋ ਇਹ ਕਹਿ ਰਹੇ ਸੀਗੇ ਵੀ ਅਸੀਂ ਪੰਜਾਬ ਦੇ ਉੱਤੇ ਕਰਜ਼ਾ ਅਸੀਂ ਲਾਹ ਦਿਆਂਗੇ, ਅੱਜ 4 ਲੱਖ ਕਰੋੜ ਰੁਪਇਆ ਕਰਜ਼ਾ ਹੋ ਗਿਆ ਪੰਜਾਬ ਤੇ।
ਨਸ਼ੇ ਦੀ ਇੱਕ ਹੋਰ ਗੱਲ ਜੇ ਉੱਠਦੀ ਹੈ ਤਾਂ ਅਕਾਲੀ ਦਲ ਦਾ ਨਾਂ ਨਾਲ ਹੀ ਜੁੜਦਾ ਹੈ, ਕਿਉਂਕਿ 2012 14 ਤੋਂ ਹੀ ਇਹ ਚੀਜ਼ਾਂ ਚੱਲਦੀ, ਨਸ਼ਾ ਚੱਲਦਾ ਆ ਰਿਹਾ।
ਚਲੋ ਮੈਂ ਮੰਨਦਾ ਜੀ ਵੀ ਉਦੋਂ ਸਾਡੇ ਤੇ ਲੱਗਦੇ ਸੀਗੇ, ਮੈਂ ਮੰਨਦਾਗਾ। Akali Dal has been out of power for 8 years. ਹੁਣ ਕੌਣ ਵਿਕਾ ਰਿਹਾ ਹੈ?
ਔਰ ਸਰ, ਜੇ ਤੁਸੀਂ ਗੱਲ ਕਰ ਰਹੀ ਹੈ ਆਪਣੇ ਹਲਕੇ ਤੋਂ ਇਲਾਵਾ ਪੂਰੇ ਪੰਜਾਬ ਦੀ, ਤਾਂ ਫਿਰ ਕਿਵੇਂ ਦੇਖਦੇ ਹੋ ਲਾਅ ਐਂਡ ਆਰਡਰ, ਯੂਥ the development ਤੇ ਆਪਣੇ ਸਮਾਰਟ ਸਿਟੀ ਦੀ ਜਿਹੜੀ ਗੱਲ ਹੁੰਦੀ ਹੈ, ਮਾਡਰਨਾਈਜੇਸ਼ਨ ਦੀ, ਉਹਨੂੰ ਕਿਵੇਂ ਦੇਖਦੇ ਹੋ?
ਪ੍ਰਤੱਖ ਨੂੰ ਪ੍ਰਮਾਣ ਹੁੰਦਾ ਹੈ। ਤੁਸੀਂ ਦੱਸੋ ਕਿਹੜਾ ਕੰਮ ਹੈ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਪਿਛਲੇ 3 ਸਾਲ 'ਚ ਕੀਤਾ?
ਨਹੀਂ, ਖਬਰਾਂ ਚੱਲਦੀਆਂ, ਡਿਸਪਲੇ ਹੋ ਰਹੀਆਂ ਸੋਸ਼ਲ ਮੀਡੀਆ ਤੇ, ਇੱਕ ਇੱਕ ਵੀਡੀਓ ਹੈ, ਲਗਾਤਾਰ ਪ੍ਰੈਸ ਕਾਨਫਰੰਸ ਹੈ, 1 ਟੂ 1 ਹੈ, ਇੰਟਰਵਿਊਜ਼ ਹੈ, ਇੰਟਰੈਕਸ਼ਨਸ ਹੈ, ਜਿਸ ਦੇ ਵਿੱਚ ਹਮੇਸ਼ਾ ਹੀ ਡਿਵੈਲਪਮੈਂਟ ਦੀ ਗੱਲ ਹੋ ਰਹੀ ਹੈ।
ਸ਼ਰੇਆਮ ਝੂਠ। ਤੁਸੀਂ ਦੱਸੋ ਕਿਹੜਾ ਕੰਮ ਉਹਨਾਂ ਨੇ ਕੀਤਾ? ਜਿਹੜੀਆਂ ਇਹ ਸੜਕਾਂ ਤੁਸੀਂ ਦੇਖ ਰਹੇ ਹੋ, ਜੋ ਤੁਸੀਂ ਲੁਧਿਆਣੇ ਸ਼ਹਿਰ ਦੀ ਡਿਵੈਲਪਮੈਂਟ ਦੇਖ ਰਹੇ ਹੋ, ਜੋ ਤੁਸੀਂ ਪੰਜਾਬ ਦੀ ਡਿਵੈਲਪਮੈਂਟ ਦੇਖ ਰਹੇ ਹੋ, ਜਿਸ ਤਰੀਕੇ ਦੇ ਨਾਲ ਬਹੁਪੱਖੀ ਵਿਕਾਸ ਪੰਜਾਬ ਦਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਹੋਇਆ, ਤੁਸੀਂ ਖੁਦ ਆਪ ਆਪਣੀ ਅੱਖਾਂ ਨਾਲ ਦੇਖੋ, ਆਪਣੇ ਕੈਮਰੇ ਦੀ ਅੱਖਾਂ ਨਾਲ ਦੇਖੋ ਕਿ ਕਿੱਥੇ ਕੋਈ ਵਿਕਾਸ ਹੋਇਆ, ਦੱਸੋ।
ਵਿਕਾਸ ਦੀ ਗੱਲ ਦੇਖੋ ਸਰ, ਕੈਮਰਾ ਰਿਐਲਿਟੀ ਬਿਆਨ ਕਰ ਰਿਹਾ ਹੈ, ਲੇਕਿਨ ਤੁਹਾਡੇ ਬਿਹਾਫ ਤੇ ਜੇ ਆਪਾਂ ਗੱਲ ਕਰੀਏ ਤਾਂ ਅਕਾਲੀ ਦਲ ਦੇ ਟਾਈਮ ਤੋਂ ਜੋ ਹੁਣ ਸਰ ਨਾਲ ਵੀ ਸਵਾਲ ਹੋਇਆ, ਨਸ਼ਾ ਵੀ ਤਾਂ ਟੈਗ ਜੁੜਿਆ ਸੀ ਨਾਲ, ਹੁਣ ਵੀ ਉਹੀ ਹੈ। ਹੁਣ ਵੀ ਪਾਰਟੀਆਂ ਆ ਰਹੀਆਂ, ਚਾਹੇ ਕਾਂਗਰਸ ਹੋਵੇ ਚਾਹੇ ਬੀਜੇਪੀ ਹੋਵੇ, ਹਰ ਕਿਸੇ ਨੇ ਟਾਰਗੇਟ ਇੱਕ ਨਸ਼ਾ ਬਣਾਇਆ ਹੋਇਆ।
ਸ਼੍ਰੋਮਣੀ ਅਕਾਲੀ ਦਲ ਨੂੰ ਨਸ਼ੇ ਦੇ ਵਿੱਚ ਸਭ ਤੋਂ ਵੱਧ ਬਦਨਾਮ ਕਰਨ ਦਾ ਜਿਹੜਾ ਕੰਮ ਸੀ, ਉਹ ਕੇਜਰੀਵਾਲ ਦੀ ਜਦੋਂ ਦਿੱਲੀ ਸਰਕਾਰ ਬਣੀ, ਉਹਨੇ ਇੱਥੇ ਕੰਮ ਸ਼ੁਰੂ ਕੀਤਾ। ਤੁਸੀਂ ਇੱਕ ਗੱਲ ਇਹ ਦੱਸੋ ਕਿ ਕਿਸੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਇਹ ਕੇਸ ਪ੍ਰੂਵ ਕਰ ਸਕੇ ਆ ਨਸ਼ੇ ਦਾ? ਕਿਸੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ ਕਦੇ ਕੋਈ ਇਹ ਇਹਨਾਂ ਦੀ ਪਿਛਲੇ 5 ਸਾਲ ਕਾਂਗਰਸ ਦੀ ਸਰਕਾਰ ਚਲੀ ਗਈ, 3 ਸਾਲ ਇਹਨਾਂ ਦੀ ਸਰਕਾਰ ਚਲੀ ਗਈ, ਕਿਸੇ ਤੇ ਕੁਝ ਕਰ ਸਕੇ ਪ੍ਰੂਵ? ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੇ ਝੂਠਾ ਪ੍ਰੋਪਾਗੈਂਡਾ ਕਰਕੇ ਅਕਾਲੀ ਦਲ ਨੂੰ ਕਮਜ਼ੋਰ ਕੀਤਾ, ਲੇਕਿਨ ਪੰਜਾਬ ਦੇ ਲੋਕ ਜਾਗਰੂਕ ਹੋ ਚੁੱਕੇ। ਅੱਜ ਤੁਸੀਂ ਇੱਥੇ ਦੇਖ ਰਹੇ ਹੋ ਕਿਲੋਮੀਟਰਾਂ 'ਚ ਗੱਜ ਜਿਹੜਾ ਇੱਥੇ ਇਕੱਠ ਫੈਲਿਆ ਹੋਇਆ, ਇਹ ਕਿਉਂ ਹੈ? ਕਿਉਂਕਿ ਜਿਹੜੀ ਸਰਕਾਰ ਦੀਆਂ ਮਾੜੀਆਂ ਨੀਤੀਆਂ, ਉਹਦੇ ਖਿਲਾਫ ਲੋਕ ਸੜਕਾਂ ਤੇ ਉਤਰ ਆਏ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸਾਰਾ ਪੰਜਾਬ ਇਕੱਠਾ ਹੋ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਸਰਕਾਰ, ਸੇਵਾ ਵਾਲੀ ਸਰਕਾਰ, ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣੇਗੀ।
अगर नकली मसाले खाकर कर रहे हैं सेहत खराब तो ना हो परेशान, क्योंकि YKY मसाले दे रहा है शुद्धता का प्रमाण। स्वाद भी, संस्कार भी और मसालों में अनेकों प्रकार भी। यही नहीं, अगर मसालों का भी करना चाहते हैं व्यापार तो मिलिए प्रियव्रत यादव जी से।
नमस्कार, मैं प्रियव्रत यादव लेकर आया हूं आपकी सेवा में YKY मसाले।
स्वादिष्ट एवं लजीज मसाले 6 साल से आपकी सेवा में, पिताजी के आशीर्वाद से, दीपक कुमार के सहयोग से। यदि कोई भी भाई अपना व्यापार करने का इच्छुक है, हमसे जुड़ने का इच्छुक है, तो हमारा पता है 7/16 कमरुद्दीन नगर, नांगलोई, दिल्ली 41, नियर चौधरी प्रॉपर्टीज, दो मूर्ति। और हमारा संपर्क सूत्र है 9312349008।